ਬਿਲਕੁਲ ਪ੍ਰਧਾਨ ਮੰਤਰੀ ਲਗਾਤਾਰਤਾ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਦੌਰੇ ਤੇ ਗਏ ਨੇ। ਉੱਥੇ ਉਹ ਜਿੱਥੇ ਵੀ ਜਾਂਦੇ ਨੇ, ਉੱਥੋਂ ਦੀਆਂ ਜਿਹੜੀਆਂ ਮੰਗਾਂ ਤੇ ਉਹਦੇ ਨਾਲ ਵੀ ਵਿਚਾਰ ਵਟਾਂਦਰਾ ਸਰਕਾਰਾਂ ਨਾਲ ਕਰਦੇ ਆ ਤੇ ਉੱਥੇ ਕਾਫੀ ਕੁਝ ਐਲਾਨ ਵੀ ਕਰਕੇ ਆਉਂਦੇ ਆ। ਤੇ ਪਤਾ ਲੱਗਿਆ ਕਿ ਅੱਜ ਪ੍ਰਧਾਨ ਮੰਤਰੀ ਸਾਹਿਬ ਆਂਧਰਾ ਪ੍ਰਦੇਸ਼ ਦੇ ਦੌਰੇ ਤੇ ਹੈ। ਕੀ ਬਿਹਾਰ ਵਾਂਗ, ਮਹਾਰਾਸ਼ਟਰ ਵਾਂਗ, ਹਰਿਆਣੇ ਵਾਂਗ ਉੱਥੇ ਵੀ ਕੋਈ ਵੱਡੀਆਂ ਗ੍ਰਾਂਟਾਂ ਦਾ ਉਹਨਾਂ ਦੀ ਝੋਲੀ ਪਾ ਕੇ ਆਉਣਗੇ ਤੇ ਜਾਂ ਫੋਕੇ ਐਲਾਨ ਹੋਣਗੇ? ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਇਕੱਲੇ ਇੱਕ ਰਾਜ ਜਾਂ ਸੂਬੇ ਦੇ ਨਹੀਂ ਹੁੰਦੇ, ਉਹ ਤਾਂ ਸਾਰਿਆਂ ਦੇ ਪ੍ਰਧਾਨ ਮੰਤਰੀ ਨੇ ਤੇ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖਣਾ ਚਾਹੀਦਾ, ਪਰ ਹੁੰਦਾ ਨਹੀਂ। ਜਿੱਥੇ ਡਬਲ ਇੰਜਨ ਸਰਕਾਰਾਂ ਨੇ ਉੱਥੇ ਨਜ਼ਰ ਹੋਰ ਹੈ ਤੇ ਜਿੱਥੇ ਡਬਲ ਇੰਜਨ ਸਰਕਾਰਾਂ ਨਹੀਂ, ਬਿਲਕੁਲ ਉਸੇ ਤਰ੍ਹਾਂ ਕਿ ਛੜੇ ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਮੱਝ ਚੁੱਗ ਜੇ।